ਦੇਖਿਆ ਭਗਵੰਤ ਮਾਨ ਜੀ ਰੋਡ ਸ਼ੋਅ ਕਰਨ ਆਏ ਸੀ, ਢਾਈ ਸੌ ਮੀਟਰ ਦਾ ਰੋਡ ਸ਼ੋਅ ਕੀਤਾ ਸੀ ਤੇ ਪੰਜ ਸੌ ਬੰਦਾ ਸੀ।
ਹੂੰ
ਉਹਦੇ ਵਿੱਚੋਂ ਸਿਰਫ ਪੰਜਾਹ ਬੰਦੇ ਹਲਕੇ ਨਾਲ ਸੰਬੰਧਿਤ ਸੀਗੇ, ਬਾਕੀ ਪੁਲਿਸ ਪ੍ਰਸ਼ਾਸਨ ਦੂਸਰੇ ਹਲਕਿਆਂ ਤੋਂ।
ਹੂੰ
ਕੱਲ੍ਹ ਇੱਥੇ ਕੇਜਰੀਵਾਲ ਜੀ ਆਏ ਆ, ਜਿੰਨਾ ਜਦੋਂ ਕੇਜਰੀਵਾਲ ਜੀ ਬੋਲਣ ਲੱਗੇ ਲੋਕ ਕੁਰਸੀਆਂ ਛੱਡ ਕੇ ਵਗ ਗਏ।
ਹੂੰ
ਤੁਸੀਂ Video ਦੇਖ ਸਕਦੇ।
ਬਰਨਾਲਾ ਦੇ ਵਿੱਚ ਜਿਹੜੇ ਆ ਚੋਣ ਸਰਗਰਮੀਆਂ ਨੇ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕੁਝ ਦਿਨ ਬਾਕੀ ਰਹਿ ਗਏ ਨੇ ਚੋਣਾਂ ਦੇ ਵਿੱਚ ਤੇ ਚੋਣ ਜਾਬਤਾ ਲਾਗੂ ਹੋਣ ਦੇ ਵਿੱਚ, ਭਾਵ ਚੋਣ ਪ੍ਰਚਾਰ ਬੰਦ ਹੋਣ ਦੇ ਵਿੱਚ ਕੁਝ ਸਮਾਂ ਜਾਂ ਕੁਝ ਦਿਨ ਬਾਕੀ ਨੇ। ਹਾਲਾਂਕਿ ਕੁਝ ਸ਼ਾਇਦ ਕੱਲ੍ਹ ਨੂੰ ਜਿਹੜਾ ਚੋਣ ਪ੍ਰਚਾਰ ਬੰਦ ਹੋ ਸਕਦਾ। ਲਗਾਤਾਰ ਜਿਹੜੀਆਂ ਹੁਣ ਚੋਣ ਸਰਗਰਮੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਬਰਨਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਜਿਹੜੇ ਉਮੀਦਵਾਰ ਸੁਖਚੈਨ ਸਿੰਘ ਅਤਲਾ ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਤਲਾ ਸਾਹਿਬ, ਕਿੰਨਾ ਕੁ ਜਿਹੜਾ ਲੋਕਾਂ ਦਾ ਪਿਆਰ ਮਿਲਦਾ, ਕਿਉਂਕਿ ਹੁਣ ਇਸ ਵਾਰ ਚੋਣ ਲੜ ਰਹੇ ਹੋ ਬਰਨਾਲਾ ਤੋਂ, ਜਿਮਨੀ ਚੋਣ ਹੈ, ਢਾਈ ਸਾਲ ਦਾ ਮਗਰ ਸਮਾਂ ਸੇਵਾ ਲਈ ਮਿਲਣਾ ਹਨਾ, ਕਿੰਨਾ ਕੁ ਹੁੰਗਾਰਾ ਮਿਲਦਾ ਲੋਕਾਂ ਦਾ?
ਹੰਗਾਰਾ ਤਾਂ ਜੀ ਦੇਖੋ, ਲਗਭਗ ਪਿਛਲੇ ਦਸ ਦਿਨਾਂ ਤੋਂ ਪਿੰਡਾਂ 'ਚ ਪ੍ਰਚਾਰ ਕਰ ਰਹੇ ਹਾਂ।
ਜੀ
ਕੱਲ੍ਹ ਆਪਾਂ ਰੋਡ ਸ਼ੋਅ ਸੀ ਆਪਣਾ, ਅਸੀਂ ਸਵੇਰੇ ਸਾਢੇ ਕੁ ਦਸ ਵਜੇ ਬੀਬੀ ਪ੍ਰਧਾਨ ਕੌਰ ਦੇ ਗੁਰਦੁਆਰਾ ਸਾਹਿਬ ਤੋਂ ਚੱਲੇ ਸੀ ਅਤੇ ਚਾਲੀ ਕਿਲੋਮੀਟਰ ਦਾ ਜਿਹੜਾ ਆਪਣਾ ਸਾਰਾ ਰੋਡ ਸ਼ੋਅ ਸੀ ਅਤੇ ਰਾਤ ਦਸ ਵੱਜ ਗਏ ਜੀ ਸਾਨੂੰ।
ਜੀ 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 ਹੂੰ
ਸੰਗਤ ਆਵਾਜ਼ਾਂ ਮਾਰ ਮਾਰ ਰੋਕ ਰੋਕ ਕੇ ਕਿ ਜੀ ਇਸ ਵਾਰ ਸਾਥ ਦੇਣਾ ਸੱਚ ਦਾ, ਪੰਥ ਦਾ, ਪੰਥ ਦੀ ਗੱਲ ਚੱਲਣੀ ਹੈ।
ਜੀ ਜੀ ਜੀ
ਕਿਉਂਕਿ ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵੱਲੋਂ ਖਾਲਸਾ ਵਹੀਰ ਚਲਾਈ ਗਈ ਸੀ, ਉਸ ਸਮੇਂ ਤੋਂ ਬਾਅਦ ਜਿਹੜਾ ਪੰਜਾਬ ਦਾ ਯੂਥ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਪਸੰਦ ਕਰਦਾ।
ਜੀ ਹੂੰ ਜੀ
ਅਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਚੋਣ ਹੈ, ਜਿਵੇਂ ਸਾਰਾ ਮੀਡੀਆ ਜਾਣਦਾ, ਸਾਰੇ ਤੁਸੀਂ ਭਰਾ ਪਤਾ ਹੀ ਤੁਹਾਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਦਾ।
ਹੂੰ
ਉਹਨਾਂ ਨੇ ਹੀ ਸਭ ਤੋਂ ਪਹਿਲਾਂ ਅਸੀਂ ਸਾਡੀ ਪੀਐਸਸੀ 'ਚ ਐਲਾਨ ਕੀਤਾ ਸੀ ਵੀ ਆਪਾਂ ਉਹਨਾਂ ਨੂੰ, ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਾ ਕੇ ਬਾਹਰ ਕੱਢਾਂਗੇ ਜੇ ਸਰਕਾਰ ਸਾਡੀ ਨਹੀਂ ਸੁਣਦੀ।
ਜੀ ਹੂੰ ਜੀ
ਅਤੇ ਜਦੋਂ ਤੋਂ ਅਸੀਂ ਚੋਣ ਮੈਦਾਨ 'ਚ ਆਏ ਹਾਂ ਅਤੇ ਖਾਸ ਤੌਰ 'ਤੇ ਜਦੋਂ ਦਾ ਚੋਣ ਨਿਸ਼ਾਨ ਅਲਾਟ ਹੋਇਆ ਤੀਹ ਤਰੀਕ ਦਾ ਸਾਨੂੰ ਮਾਇਕ, ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਸੰਗਤ ਦਾ, ਕਿਉਂਕਿ ਇੱਕੋ ਇੱਕ ਪੰਥਕ ਧਿਰ ਹੈਗੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਫਤਿਹ ਜਿਹੜੀ ਚੋਣ ਲੜ ਰਹੀ ਹੈ।
ਹੂੰ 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 ਜੀ ਹੂੰ ਹੂੰ
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਬਹੁਤ ਜ਼ਿਆਦਾ ਵਧੀਆ।
ਜੀ। ਪਰ ਅਤਲਾ ਸਾਹਿਬ, ਤੁਸੀਂ ਵੀ ਉਸ ਪਾਰਟੀ ਦੇ ਵਿੱਚੋਂ ਆਏ ਹੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਨੂੰ ਮਾਨ ਪਾਰਟੀ ਕਹਿ ਦਿੰਦੇ ਹਨ, ਤੁਸੀਂ ਵੀ ਉਹ ਪਾਰਟੀ ਛੱਡ ਕੇ ਆਏ ਹੋ। ਉਹਨਾਂ ਦੇ ਵੀ ਉਮੀਦਵਾਰ ਨੇ ਜਿਹੜੇ ਉਹਨਾਂ ਦੇ ਜਨਰਲ ਸਕੱਤਰ ਨੇ ਗੋਬਿੰਦ ਸਿੰਘ ਸੰਧੂ, ਉਹਨਾਂ ਦੇ ਦੋਹਤੇ ਨੇ ਮਾਨ ਸਾਹਿਬ ਦੇ, ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਉਹਨਾਂ ਦੇ ਨਾਲ ਜਿਹੜਾ ਇੱਕ ਕਹਿ ਦਈਏ ਕਿ ਸਾਹਮਣਾ ਹੋਇਆ ਹੁਣ ਇਸ ਵਾਰ, ਜਿਹੜਾ ਇੱਥੇ ਸਿੱਧਾ ਮੁਕਾਬਲਾ ਹੋਇਆ, ਪਿਛਲੀ ਵਾਰ ਸੰਗਰੂਰ 'ਚ ਨਹੀਂ ਉਮੀਦਵਾਰ ਸੀਗਾ, ਪਰ ਇੱਥੇ ਹੁਣ ਸਿੱਧਾ ਮੁਕਾਬਲਾ ਹੋਇਆ, ਕਿਵੇਂ ਦੇਖਦੇ ਹੋ?
ਨਹੀਂ, ਗੋਬਿੰਦ ਸਿੰਘ ਸੰਧੂ ਚੋਣ ਲੜ ਰਿਹਾ ਪਰ ਉਹ ਪੰਥਕ ਉਮੀਦਵਾਰ ਨਹੀਂ ਕਹਿ ਸਕਦੇ ਨਾ।
ਜੀ।
ਹੁਣ ਗੋਬਿੰਦ ਸਿੰਘ ਸੰਧੂ
ਪਰ ਉਹਨਾਂ ਦੇ ਵੱਲੋਂ ਪੰਥਕ ਐਲਾਨਿਆ ਗਿਆ, ਉਹਨਾਂ ਨੇ ਕਿਹਾ ਕਿ ਪੰਥਕ ਧਿਰਾਂ, ਚਾਹੇ ਜਸਵੀਰ ਸਿੰਘ ਰੋਡੇ ਨੇ, ਸਾਰੇ ਪੰਥਕ ਲੋਕਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਜਦੋਂ ਐਲਾਨ ਹੁੰਦਾ ਉਹਨਾਂ ਦੀ ਚੋਣ ਦਾ ਤਾਂ ਸਾਰੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਲਾ ਕਾਨਫਰੰਸ ਕੀਤੀ ਗਈ ਸੀ।
ਮੈਂ ਤੁਹਾਡੀ ਗੱਲ ਮੰਨਦਾ, ਜੋ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਬੁਲਾਈ ਗਈ ਸੀ।
ਜੀ ਜੀ।
ਉੱਥੇ ਜਦੋਂ ਗੋਬਿੰਦ ਸਿੰਘ ਸੰਧੂ ਦਾ ਐਲਾਨ ਹੋਇਆ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੰਥਕ ਧਿਰਾਂ ਜਿਹੜੀਆਂ ਬਹੁਤ ਇੱਜ਼ਤ ਕਰਦੇ ਆ, ਪਰ ਗੋਬਿੰਦ ਸਿੰਘ ਸੰਧੂ ਦੀ ਪੰਥ ਨੂੰ ਕੀ ਦੇਣਾ?
ਜੀ ਜੀ। ਜੀ
ਮੈਂ, ਮੇਰਾ ਪਰਿਵਾਰ ਤੇ ਮੇਰੇ ਬੱਚੇ ਸਮੇਤ ਅਸੀਂ ਲਗਭਗ ਪਿਛਲੇ ਚੌਦਾਂ ਸਾਲ ਤੋਂ ਹਰ ਪੰਥ ਦਾ ਉਹ ਸੰਘਰਸ਼, ਮੈਨੂੰ ਇੱਕ ਸੰਘਰਸ਼ ਦੱਸ ਦਿਓ ਜਿੱਥੇ ਮੇਰੀ ਹਾਜ਼ਰੀ ਨਾ ਹੋਵੇ।
ਜੀ ਜੀ ਜੀ।
ਗੁਰੂ ਗ੍ਰੰਥ ਸਾਹਿਬ ਦੇ ਮਸਲੇ 'ਚ ਸਰਬੱਤ ਖਾਲਸੇ ਤੋਂ ਲਾ ਕੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਪੰਦਰਾਂ ਤੋਂ ਲਾ ਕੇ ਜਿੰਨੇ ਵਾਰ ਸੰਘਰਸ਼ ਹੋਇਆ, ਜਿੰਨੇ ਵਾਰ ਜੇਲ੍ਹ ਗਿਆ ਮੈਂ ਗਿਆ।
ਜੀ ਹੂੰ ਹੂੰ
ਗੋਬਿੰਦ ਸਿੰਘ ਸੰਧੂ ਇੱਕ ਇੱਕ ਦਿਨ ਦੀ ਜੇਲ੍ਹ ਯਾਤਰਾ ਦੱਸ ਦੇ ਵੀ ਪੰਥ ਵਾਸਤੇ ਕਦੇ ਕੀਤੀ ਹੈ।
ਹੂੰ
ਜੇਕਰ ਹੁਣ ਗੋਬਿੰਦ ਸਿੰਘ ਸੰਧੂ ਦੀ ਦੇਣ ਕੀ ਆ ਕਿ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਦੋਹਤਾ ਹੈ।
ਹੂੰ
ਸਿਮਰਨਜੀਤ ਸਿੰਘ ਮਾਨ ਦਾ ਦੋਹਤਾ ਹੋਣਾ ਪੰਥਕ ਨਹੀਂ।
ਹੂੰ
ਪਿਛਲੇ ਦਿਨੀ ਇੱਕ ਗੱਲ ਚੱਲੀ ਸੀ ਕਿ ਜਦੋਂ ਜਲ੍ਹਿਆਂਵਾਲੇ ਬਾਗ ਦੇ ਉੱਪਰ ਜਨਰਲ ਡਾਇਰ ਨੇ ਹਮਲਾ ਕੀਤਾ, ਗੋਲੀਆਂ ਚਲਾਈਆਂ ਨੇ, ਉਸ ਸਮੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਨੇ ਅਰੂੜ ਸਿੰਘ ਨੇ ਉਹਨਾਂ ਨੂੰ ਸਰੋਪਾ ਦਿੱਤਾ ਸੀ।
ਹੂੰ ਹੂੰ ਹੂੰ
ਤੇ ਸਾਡੇ ਕਈ ਪੰਥਕ ਵੀਰ ਕਹਿੰਦੇ ਸੀ ਵੀ ਜੇ ਨਾਨੇ ਨੇ ਸਰੋਪਾ ਦਿੱਤਾ ਉਹ 'ਚ ਸਿਮਰਨਜੀਤ ਸਿੰਘ ਮਾਨ ਦਾ ਕੀ ਦੋਸ਼ ਹੈ?
ਹੂੰ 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 ਹੂੰ
ਮੈਂ ਬਿਲਕੁਲ ਮੰਨਦਾ ਵੀ ਨਹੀਂ ਦੋਸ਼। ਜੇਕਰ ਉਹਦੇ ਨਾਨੇ ਦੇ ਦਿੱਤੇ ਹੋਏ ਸਰੋਪੇ 'ਚ ਸਿਮਰਨਜੀਤ ਸਿੰਘ ਮਾਨ ਦਾ ਦੋਸ਼ ਨਹੀਂ, ਤੇ ਸਿਮਰਨਜੀਤ ਸਿੰਘ ਮਾਨ ਦੀ ਕੁਰਬਾਨੀ 'ਚ ਗੋਬਿੰਦ ਸਿੰਘ ਸੰਧੂ ਦਾ ਕੀ ਕੀ ਰੋਲ ਰਹਿ ਗਿਆ?
ਹੂੰ
ਗੋਬਿੰਦ ਸਿੰਘ ਸੰਧੂ ਕੋਈ ਪੰਥਕ ਉਮੀਦਵਾਰ ਨਹੀਂ, ਰਾਜ ਰਾਜਵਾੜਾ ਸ਼ਾਹੀ ਪਰਿਵਾਰ ਚੋਂ ਹੈ, ਇੱਥੇ ਕਰੋੜਾਂ ਰੁਪਈਆ ਲਾ ਕੇ ਪੋਸਟਰਬਾਜ਼ੀ ਕਰ ਰਿਹਾ।
ਹੂੰ
ਪੰਥਕ ਤਾਂ ਇਕਲੌਤਾ ਪੰਥਕ ਉਮੀਦਵਾਰ ਸੁਖਚੈਨ ਸਿੰਘ ਅਤਲਾ।
ਜੀ। ਅਤਲਾ ਸਾਹਿਬ, ਜਿੱਦਾਂ ਪਹਿਲਾਂ ਚੋਣਾਂ ਸੀਗੀਆਂ ਤੇਰਾਂ ਤਰੀਕ ਨੂੰ ਸੀਗੀਆਂ, ਸੱਤ ਦਿਨ ਵਧਾ ਤੇ ਇੱਕ ਆਜ਼ਾਦ ਉਮੀਦਵਾਰ ਦੇ ਲਈ ਬਹੁਤ ਔਖਾ ਹੁੰਦਾ ਸੱਤ ਦਿਨ ਵੱਧ ਜਾਣੇ, ਕਿਉਂਕਿ ਖਰਚਾ ਵੀ ਹੁੰਦਾ, ਤੁਸੀਂ ਰੋਡ ਸ਼ੋਅ ਵੀ ਕੱਢਣੇ ਆ, ਪੋਸਟਰ ਵੀ ਲਾਉਣੇ ਆ, ਹਨਾ, ਉਹ ਸੱਤ ਦਿਨ ਲੰਘਾਉਣੇ ਬਹੁਤ ਔਖੇ ਹੋ ਜਾਂਦਾ। ਤੁਹਾਡੇ ਨਾਲ ਕਿੰਨਾ ਕੁ ਔਖਾਈ ਹੋਈ ਆ ਜਾਂ ਸੌਖਾ ਹੋਇਆ ਜਾਂ ਸਮਾਂ ਮਿਲਿਆ ਪ੍ਰਚਾਰ ਕਰਨ ਦੇ ਲਈ?
ਨਹੀਂ ਦੇਖੋ ਜੀ, ਜੋ ਪ੍ਰਮਾਤਮਾ ਕਰਦਾ ਹੈ, ਅਕਾਲ ਪੁਰਖ ਨੇ ਮਿਹਰ ਕੀਤੀ ਹੈ, ਕਿਉਂਕਿ ਜਦੋਂ ਆਜ਼ਾਦ ਉਮੀਦਵਾਰ ਹੁੰਦਾ ਨਾ, ਉਹਨੂੰ ਚੋਣ ਨਿਸ਼ਾਨ ਲਗਭਗ ਚਾਰ ਪੰਜ ਦਿਨ ਪਹਿਲਾਂ ਹੀ ਮਿਲਦਾ।
ਜੀ। ਹੂੰ ਹੂੰ ਹੂੰ
ਤੇਰਾਂ ਤਰੀਕ ਦੀ ਇਲੈਕਸ਼ਨ ਸੀ, ਤੀਹ ਤਰੀਕ ਨੂੰ ਚੋਣ ਜਿਹੜਾ ਚੋਣ ਨਿਸ਼ਾਨ ਅਲਾਟ ਹੋਏ, ਉਸ ਤੋਂ ਬਾਅਦ ਚਾਰ ਪੰਜ ਛੁੱਟੀਆਂ ਆ ਗਈਆਂ, ਪੋਸਟਰ ਵਗੈਰਾ ਨਾ ਛਪੇ।
ਜੀ ਜੀ ਹੂੰ
ਬਾਕੀ ਆਪਾਂ ਤਾਂ ਸੀਮਤ ਹੁੰਦਾ ਵੀ ਮੰਨ ਲਓ ਪੰਜ ਹਜ਼ਾਰ ਪੋਸਟਰ ਲਾਉਣਾ ਜੀ, ਲੱਗ ਜੂਗਾ।
ਹੂੰ ਹੂੰ
ਆਪਾਂ ਨੂੰ ਇਹ 'ਚ ਕੋਈ ਪਰਮਾਤਮਾ ਨੇ ਕਿਰਪਾ ਕੀਤੀ ਹੈ, ਹਰ ਘਰ ਘਰ ਜਾਣ ਦਾ ਸਾਨੂੰ ਮੌਕਾ ਮਿਲਿਆ, ਪਰਮਾਤਮਾ ਨੇ ਸਾਡੇ ਵਾਸਤੇ ਜਿਹੜੇ ਸੱਤ ਦਿਨ ਵਧਾਏ ਆ।
ਜੀ ਜੀ ਜੀ। ਅਤਲਾ ਸਾਹਿਬ, ਜਿੱਦਾਂ ਸਿਆਸੀ ਧਿਰਾਂ ਨੇ ਇੱਥੇ, ਹਨਾ, ਚਾਹੇ ਮੀਤ ਹੇਅਰ ਦਾ ਇਲਾਕਾ ਸੀਗਾ, ਹੁਣ ਐਮਪੀ ਬਣੇ ਨੇ, ਉਹਨਾਂ ਦਾ ਇਲਾਕਾ ਸੀਗਾ ਇਹ, ਉਹ ਵੀ ਇੱਥੇ ਚੋਣ ਪ੍ਰਚਾਰ ਦੇ ਵਿੱਚ ਨੇ। ਚਿੱਤ ਸਿੰਘ ਜੌੜੇ ਮਾਜਰਾ, ਕੱਲ੍ਹ ਕੇਜਰੀਵਾਲ ਸਾਹਿਬ ਉਹ ਵੀ ਆ ਕੇ ਗਏ ਨੇ, ਭਗਵੰਤ ਮਾਨ ਸਾਹਿਬ ਉਹ ਵੀ ਆ ਕੇ ਗਏ ਨੇ, ਹਨਾ। ਲਗਾਤਾਰ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਵੀ ਆਪਣਾ ਦਬਦਬਾ ਬਣਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ, ਫਿਰ ਉਹਨਾਂ ਨਾਲ ਟੱਕਰਾ ਕਿਵੇਂ ਹੋਊਗਾ?
ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਦੇਖੋ ਜਿਹੜੀ ਰਾਜ ਕਰਦੀ ਧਿਰ ਹੁੰਦੀ ਹੈ ਉਹ ਬੜਾ ਜ਼ੋਰ ਲਾਉਂਦੀ ਹੈ, ਪਰ ਇੱਥੇ ਹਾਲਾਤ ਇਹ ਹੈ, ਮੈਂ ਚੈਲੰਜ ਕਰ ਸਕਦਾ ਵੀ ਜਿਹੜਾ ਇੱਥੋਂ ਦਾ ਜਿਹੜਾ ਉਮੀਦਵਾਰ ਹੈ ਸਰਕਾਰੀ ਛਤਰ ਸਾਇਆ ਤੋਂ ਸਾਈਡ 'ਤੇ ਹੋ ਕੇ ਆਪਣੇ ਜਿੰਨੇ ਇਕੱਠ ਨਹੀਂ ਕਰ ਸਕਦਾ।
ਜੀ। ਹੂੰ ਹੂੰ ਹੂੰ
ਅਸੀਂ ਦੇਖਿਆ ਭਗਵੰਤ ਮਾਨ ਜੀ ਰੋਡ ਸ਼ੋਅ ਕਰਨ ਆਏ ਸੀ, ਢਾਈ ਸੌ ਮੀਟਰ ਦਾ ਰੋਡ ਸ਼ੋਅ ਕੀਤਾ ਸੀ ਅਤੇ ਪੰਜ ਸੌ ਬੰਦਾ ਸੀ।
ਹੂੰ।
ਉਹਦੇ ਵਿੱਚੋਂ ਸਿਰਫ ਪੰਜਾਹ ਬੰਦੇ ਹਲਕੇ ਨਾਲ ਸੰਬੰਧਿਤ ਸੀਗੇ, ਬਾਕੀ ਪੁਲਿਸ ਪ੍ਰਸ਼ਾਸਨ ਦੂਸਰੇ ਹਲਕਿਆਂ ਤੋਂ।
ਹੂੰ।
ਕੱਲ੍ਹ ਇੱਥੇ ਕੇਜਰੀਵਾਲ ਜੀ ਆਏ ਆ, ਜਿੰਨਾ ਜਦੋਂ ਕੇਜਰੀਵਾਲ ਜੀ ਬੋਲਣ ਲੱਗੇ ਲੋਕ ਕੁਰਸੀਆਂ ਛੱਡ ਕੇ ਭੱਜ ਗਏ, ਤੁਸੀਂ Video ਦੇਖ।
ਹੂੰ।
ਕੱਲ੍ਹ ਇੱਥੇ ਕੇਜਰੀਵਾਲ ਜੀ ਆਏ ਆ, ਜਿੰਨਾ ਜਦੋਂ ਕੇਜਰੀਵਾਲ ਜੀ ਬੋਲਣ ਲੱਗੇ ਲੋਕ ਕੁਰਸੀਆਂ ਛੱਡ ਕੇ ਭੱਜ ਗਏ, ਤੁਸੀਂ Video ਦੇਖ।
ਹੂੰ। ਹੂੰ।
ਕੱਲੀ ਇੱਕੋ ਇੱਕ ਧਿਰ ਹੈ, ਸ਼੍ਰੋਮਣੀ ਅਕਾਲੀ ਦਲ ਫਤਿਹ, ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਰਕਾਰੀ ਖਾਲਸਾ ਰਾਜ ਦੀ ਗੱਲ ਕਰਦੀ ਹੈ।
ਹੂੰ। ਹੂੰ। ਹੂੰ।
ਇਹ ਚੋਣ ਆ ਜਿਹੜੀ, ਇਹ ਚੋਣ ਦੋ ਹਜ਼ਾਰ ਸਤਾਈ ਚ ਖਾਲਸਾ ਰਾਜ ਦਾ ਜਿਹੜਾ ਮੁੱਢ ਬੰਨਣ ਵਾਸਤੇ ਅਸੀਂ ਚੋਣ ਲੜ ਰਹੇ ਹਾਂ।
ਹੂੰ। ਜੀ।
ਇਸ ਚੋਣ ਜਿੱਤਣ ਤੋਂ ਬਾਅਦ ਮਹਾਰਾਜਾ ਦੋ ਹਜ਼ਾਰ ਸਤਾਈ ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਸਥਾਪਨਾ, ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਲੋਕਾਂ ਨੇ ਦੇਖਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜੇ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕਾਂਠਾ ਪਾ ਕੇ ਆਪਾਂ ਤੋਰ ਦਿੰਦੇ ਸੀ ਨਾ, ਤੇ ਸ਼ਾਮ ਨੂੰ ਕੁੱਤੇ ਦੇ ਗਲ 'ਚ ਕਾਂਠਾ ਉਵੇਂ ਆਉਂਦਾ ਸੀ।
ਜੀ। ਹੂੰ। ਹੂੰ।
ਤੇ ਹੁਣ ਤੁਸੀਂ ਇੱਕ ਕੰਮ ਕਰੋ, ਇੱਕ ਕੁੱਤਾ ਫੜੋ, ਪਿੱਤਲ ਦਾ ਜਿਹੜਾ ਕਾਂਠਾ ਉਹਦੇ ਝੋਲ ਪਾ ਕੇ ਭੇਜ ਦਿਓ, ਨਾ ਕਾਂਠਾ ਤੇ ਨਾ ਕੁੱਤਾ ਤੇ।
ਹੂੰ। ਹੂੰ।
ਹਾਲਾਤ ਇਹ ਹੈ, ਲੋਕ ਬਦਲਾਅ ਦੇ ਚੱਕਰ 'ਚ ਇਹਨਾਂ ਨੂੰ ਬਾਨਵੇਂ ਨੂੰ ਚੁਣਿਆ ਸੀ, ਪਰ ਇਹ ਉਹਨਾਂ ਨੂੰ ਵੀ ਮਾੜੇ ਨਿਕਲੇ।
ਹੂੰ। ਹੂੰ।
ਹਾਲਾ ਪਰਿਵਾਰਵਾਦ ਪਰਿਵਾਰਵਾਦ ਤੁਸੀਂ ਪੰਜਾਬ ਦੀ ਸਿਆਸਤ 'ਚ ਦੇਖੋ, ਗਿੱਦੜਬਾਹੇ ਤੋਂ ਰਾਜੇ ਵੜਿੰਗ ਦੇ ਘਰ ਵਾਲੀ ਲੜ ਰਹੀ ਹੈ, ਡੇਰਾ ਬਾਬਾ ਨਾਨਕ ਤੋਂ ਉੱਥੋਂ ਦੇ ਜਿਹੜਾ ਰੰਧਾਵੇ ਦੇ ਘਰ ਵਾਲੀ ਲੜ ਰਹੀ ਹੈ, ਇੱਕ ਜਿਹੜਾ ਉਹ ਹੁਸ਼ਿਆਰਪੁਰ ਵਾਲੀ ਸੀਟ ਆ ਉਹ ਐਮ ਪੀ ਦਾ ਮੁੰਡਾ ਲੜ ਰਿਹਾ, ਇੱਥੋਂ ਐਮ ਪੀ ਦਾ ਦੋਹਤਾ ਲੜ ਰਿਹਾ ਅਤੇ ਮੌਜੂਦਾ ਐਮ ਪੀ ਦਾ ਮਾਸੀ ਦਾ ਮੁੰਡਾ ਲੜ ਰਿਹਾ।
ਹੂੰ। ਸੁਖਜਿੰਦਰ ਰੰਧਾਵਾ ਜੀ। ਹਾਂ। ਜੀ।
ਪਰਿਵਾਰਵਾਦ, ਜਿਹੜੇ ਲੋਕ ਜਿਹੜੇ ਨੌਜਵਾਨ ਚਾਹੁੰਦੇ ਆ ਵੀ ਅਸੀਂ ਪੰਜਾਬ ਦੀ ਸੇਵਾ ਕਰਨੀ ਹੈ, ਪਿਛਲੇ ਪੰਦਰਾਂ ਸਾਲਾਂ ਤੋਂ ਜਿਵੇਂ ਇੱਥੇ ਗੁਰਦੀਪ ਸਿੰਘ ਬਾਠ ਸੀਗਾ, ਉਹ ਪਿਛਲੇ ਦਸ ਸਾਲ ਤੋਂ ਲਗਾਤਾਰ ਕੰਮ ਕਰ ਰਿਹਾ ਸੀ, ਮੌਕੇ 'ਤੇ ਆ ਕੇ ਟਿਕਟ ਦਿੱਤੀ ਆਪਦੇ ਭਤੀਜੇ ਭਰਾ ਨੂੰ।
ਹੂੰ। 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 ਹੂੰ।
ਅਤੇ ਇਹ ਕੀ ਅਸੀਂ ਦਰੀਆਂ ਝਾੜਨ ਵਾਸਤੇ ਰੱਖਿਆ?
ਹੂੰ।
ਇੱਕੋ ਇੱਕ ਪਾਰਟੀ ਆ ਸਰਦਾਰ ਜਸਕਰਨ ਸਿੰਘ। ਮੇਰਾ ਕੋਈ ਖੂਨ ਦਾ ਰਿਸ਼ਤਾ ਨਹੀਂ, ਕੋਈ ਦੂਰ ਦਾ ਰਿਸ਼ਤਾ ਨਹੀਂ, ਇੱਕ ਵਰਕਰ ਤੌਰ 'ਤੇ ਮੈਂ ਸਰਦਾਰ ਜਸਕਰਨ ਸਿੰਘ ਨਾਲ ਜੁੜਿਆ ਸੀ।
ਹੂੰ। ਜੀ। ਜੀ।
ਪਾਰਟੀ ਨੇ ਮਾਣ ਦਿੱਤਾ, ਕਿਸਾਨ ਯੂਨੀਅਨ 'ਚ ਅਹੁਦਾ ਦਿੱਤਾ ਅਤੇ ਹੁਣ ਟਿਕਟ ਦਿੱਤੀ ਇੱਕ ਸਧਾਰਨ ਪਰਿਵਾਰ ਨੂੰ।
ਜੀ। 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 ਹੁਣ ਹੁਣ ਕਿੱਦਾਂ ਦਾ ਜਿਹੜਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਵੀ ਕਿਹੜੀਆਂ ਧਿਰਾਂ ਦੇ ਵਿੱਚ ਮੁਕਾਬਲਾ ਹੈਗਾ ਤੁਹਾਡੇ ਨਾਲ, ਜਾਂ ਫਿਰ ਕਿਹਨਾਂ ਦੇ ਨਾਲ ਜਿਹੜਾ ਟਾਕਰਾ ਮੰਨਦੇ ਹੋ ਤੁਹਾਡਾ?
ਨਹੀਂ ਮਹਾਰਾਜਾ, ਦੇਖੋ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਹਾਂ ਅਤੇ ਹਰ ਤੁਸੀਂ ਇੱਥੋਂ ਦਾ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਹਰ ਬੰਦਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਕਦਰ ਕਰਦਾ ਸੀ।
ਜੀ। ਜੀ।
ਅਸੀਂ ਸਾਡਾ ਸਾਡੇ ਮੁਕਾਬਲੇ ਇਹਨਾਂ 'ਚੋਂ ਕੋਈ ਨਹੀਂ।
ਜੀ।
ਪਰਮਾਤਮਾ ਨੇ ਕਿਰਪਾ ਕਰਨੀ ਹੈ, ਵੀਹ ਤਰੀਕ ਨੂੰ ਚੋਣ ਨਿਸ਼ਾਨ ਮੈਕ ਦੀ ਜਿੱਤ ਹੋਣੀ ਹੈ।
ਜੀ। ਜੀ। ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵੋਟਰਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਸਾਰਾ ਕੁਛ ਦੇਖ ਲਿਆ, ਸਾਰੇ ਜਿਵੇਂ ਆਪਾਂ ਕਹਿੰਦੇ ਨਾ ਵੀ ਹਰ ਪਾਰਟੀ ਆਪਾਂ ਦੇਖ ਲਈ, ਹੁਣ ਜੇਕਰ ਤੁਸੀਂ ਚਾਹੁੰਦੇ ਹੋ ਆਪਦੇ ਜਵਾਕਾਂ ਦਾ ਭਵਿੱਖ ਬਣਾਉਣਾ, ਦੇਖੋ ਮੈਂ ਮੇਜ਼ ਕੁਰਸੀਆਂ ਅਤੇ ਆਹ ਟੈਂਕੀਆਂ ਵਾਲੀ ਸਿਆਸਤ ਅਸੀਂ ਕਰਨ ਨਹੀਂ ਆਏ।
ਜੀ। ਜੀ। ਹੂੰ। ਜੀ।
ਇਸ ਨੂੰ ਗਲੀਆਂ ਨਾਲੀਆਂ ਦੀ ਸਿਆਸਤ ਸਾਡਾ ਕੰਮ ਨਹੀਂ।
ਹੂੰ।
ਗਲੀਆਂ ਨਾਲੀਆਂ ਇਹ ਪੰਚਾਇਤ ਦਾ ਕੰਮ ਹੁੰਦਾ, ਪੰਚਾਇਤ ਜਿਹੜਾ ਵੀ ਹੋਵੇ, ਜਿਹਦੀ ਸਰਕਾਰ ਹੋਵੇ, ਉਹ ਤੋਂ ਬਣਵਾ ਲੈਂਦੀ ਹੈ।
ਹੂੰ।
ਸਾਡਾ ਜਿਹੜੀ ਅਸੀਂ ਗੱਲ ਕਰਨੀ ਹੈ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਨੀ ਹੈ, ਅਸੀਂ ਸਾਡੇ ਨੌਜਵਾਨਾਂ ਨੂੰ ਜੋ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ ਉਹਨਾਂ ਦੀ ਗੱਲ ਕਰਨੀ ਹੈ, ਸਾਡਾ ਨੌਜਵਾਨ ਜੋ ਬੇਰੁਜ਼ਗਾਰ ਹੈ, ਪ੍ਰਵਾਸ ਕਰ ਰਿਹਾ, ਵਿਦੇਸ਼ਾਂ 'ਚ ਜਾ ਰਿਹਾ, ਉਹਦੀ ਗੱਲ ਕਰਨੀ ਹੈ।
ਹੂੰ। ਹੂੰ। ਹੂੰ।
ਅਤੇ ਖਾਸ ਤੌਰ 'ਤੇ ਜੋ ਇੱਥੇ ਸਾਡੇ ਤੁਸੀਂ ਅਸੀਂ ਜਾਈਏ ਹਿਮਾਚਲ, ਅਸੀਂ ਰਾਜਸਥਾਨ, ਅਸੀਂ ਇੱਕ ਇੱਕ ਇੰਚ ਜਗ੍ਹਾ ਨਹੀਂ ਖਰੀਦ ਸਕਦੇ, ਅਤੇ ਇੱਥੇ ਸਾਡੇ ਜਿੱਥੋਂ ਕੋਈ ਮਰਜ਼ੀ ਆ ਕੇ ਕੋਈ ਜ਼ਮੀਨ ਖਰੀਦ ਲਏ, ਕੋਈ ਆਪਦੀ ਪ੍ਰੋਪਰਟੀ ਲਾ ਲੇ, ਕੋਈ ਫੈਕਟਰੀ ਲਾ ਲੇ, ਕੋਈ ਬੋਟ ਬਣਾ ਲੇ।
ਹੂੰ ਹੂੰ ਹੂੰ
ਇਹ ਸਭ ਤੋਂ ਮੇਨ ਮੁੱਦਾ ਜਿਹੜਾ ਅੱਜ ਦੇ ਸਮੇਂ ਦੇ ਵਿੱਚ।
ਹੂੰ
ਤੁਸੀਂ ਦੇਖੋ, ਮੋਹਾਲੀ ਦੇ ਵਿੱਚ ਇੱਕ ਗੁਰਸਿੱਖ ਦਾ ਕਤਲ ਕਰ ਦਿੱਤਾ ਨੌਜਵਾਨ ਦਾ, ਇੱਕ ਉੱਥੇ ਮੋਹਾਲੀ ਦੇ ਨੇੜੇ ਹੀ ਇੱਕ ਝੰਡੇ ਬਣਾਉਣ ਵਾਲੇ ਨਿਹੰਗ ਸਿੰਘ ਦਾ ਕਤਲ ਹੋ ਗਿਆ।
ਜੀ,
ਪਰ ਸਰ ਨਾਭੇ ਦੇ ਵਿੱਚ ਸਰਕਾਰਾਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇ ਰਹੀਆਂ।
ਉਹ ਨਾਭੇ ਦੇ ਵਿੱਚ ਜੀ
ਸਾਨੂੰ ਇੱਥੇ ਘੱਟ ਗਿਣਤੀ 'ਚ ਕਰਕੇ ਇੱਥੇ ਹਿੰਦੂ ਰਾਸ਼ਟਰ ਦੀ ਗੱਲ ਜਿਹੜੀ ਚੱਲ ਰਹੀ ਹੈ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਜੀ ਜੀ
ਸਾਡਾ ਇੱਕੋ ਇੱਕ ਇੱਕ ਨਕਾਤੀ ਪ੍ਰੋਗਰਾਮ ਹੈ, ਮਹਾਰਾਜਾ ਰਣਜੀਤ ਸਿੰਘ ਦਾ ਰਾਜ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਅਤਲਾ ਸਾਹਿਬ ਸਮਾਂ ਦੇਣ ਦੇ ਲਈ ਜੀ।
ਧੰਨਵਾਦ ਜੀ ਤੁਹਾਡਾ, ਤੁਹਾਡੀ ਟੀਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸੁਖਚੈਨ ਸਿੰਘ ਅਤਲਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਫਤਿਹ ਤੋਂ ਉਮੀਦਵਾਰ ਨੇ, ਬਰਨਾਲਾ ਵਾਸੀਆਂ ਨੂੰ ਜਿਹੜੀ ਆਪਣੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਜਿਹੜਾ ਕੱਲ੍ਹ ਵੀ ਰੋਡ ਸ਼ੋਅ ਕੱਢਿਆ ਗਿਆ ਸੀ ਤੇ ਹੁਣ ਵੀ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਅ, ਅਤਲਾ ਸਾਹਿਬ ਨੇ ਉਹ ਆਪਣਾ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਹਰ ਇੱਕ ਜਿਹੜਾ ਉਮੀਦਵਾਰ ਆਪਣੀ ਜਿੱਤ ਦਾ ਦਾਅਵਾ ਠੋਕਦਾ ਹੋਇਆ ਨਜ਼ਰ ਆ ਰਿਹਾ। ਪਰ ਅ, ਸਮਾਂ ਜਿਹੜਾ ਉਹ ਤੇਈ ਤਰੀਕ ਨਿਸ਼ਚਿਤ ਕੀਤਾ ਗਿਆ, ਜਦੋਂ ਲੋਕਾਂ ਦੇ ਵੱਲੋਂ ਜਿਹੜਾ ਆਪਣਾ ਫਤਵਾ ਦਿੱਤਾ ਜਾਊਗਾ। ਕਿਸ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਜਾਂਦਾ, ਇਹ ਸਮਾਂ ਦੱਸੇਗਾ।